ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਇੱਕ ਸਾਰਿਆਂ ਨੇ ਦੇਖੀ ਹੋਣੀ ਹੈ ਫੇਸਬੁੱਕ ਤੇ, YouTube ਤੇ ਵੀ ਵੀਡੀਓ, 2-3 ਦਿਨਾਂ ਦੀ ਕਾਫੀ ਵਾਇਰਲ ਹੋ ਰਹੀ ਹੈ, ਜਿਹੜਾ ਮੁੰਡੇ ਦਾ ਤਲਾਕ ਹੋਇਆ ਤੇ ਉਹ ਬੱਚਾ ਆਪਦੀ ਮਾਂ ਦੇ ਕੋਲ ਜਾਂਦਾ ਨਹੀਂ। ਮਾਂ ਬੜੇ ਧੱਕੇ ਨਾਲ ਬੱਚੇ ਨੂੰ ਲੈ ਕੇ ਜਾਂਦੀ ਹੈ। ਇਹ ਨਾ ਬਹੁਤੇ ਲੋਕਾਂ ਨੂੰ ਪਤਾ, ਬਹੁਤਿਆਂ ਨੂੰ ਨਹੀਂ ਪਤਾ। ਇਹ ਮੁੰਡਾ ਮੱਧ ਪ੍ਰਦੇਸ਼ ਦੇ ਵਿੱਚ ਰਹਿੰਦੇ ਨੇ, ਇਹ ਗਵਾਲੀਅਰ ਦੇ ਕੋਲੇ ਪਿੰਡ ਹੈ, ਉੱਥੇ ਰਹਿੰਦੇ ਨੇ ਇਹ ਬੰਦੇ। ਤੇ 2-3 ਸਾਲ ਹੋ ਗਏ ਉਹਨਾਂ ਦੇ ਵਿਆਹ ਹੋਏ ਨੂੰ, ਤੇ 2 ਸਾਲ ਦਾ ਉਹ ਬੱਚਾ ਹੈ ਉਹਨਾਂ ਦਾ ਬੇਟਾ। ਜਦੋਂ ਦੀ ਉਹ ਕੁੜੀ ਉਹਨਾਂ ਦੇ ਘਰੇ ਆਈ ਹੈ 3 ਸਾਲ ਤੇ, ਇੱਕ ਦਿਨ ਤਾਂ ਕਹਿੰਦੇ ਉਹਨੇ ਚੁੱਲ੍ਹੇ ਤੇ ਰੋਟੀ ਨਹੀਂ ਪਕਾਈ, ਇੱਕ ਦਿਨ ਕਿਸੇ ਨੂੰ ਚਾਹ ਪਾਣੀ ਨਹੀਂ ਬਣਾ ਕੇ ਪਿਆਇਆ। ਤੇ ਜੇ ਉਹਦੀਆਂ ਨਣਦਾਂ ਆਉਂਦੀਆਂ ਨੇ, ਕਹਿੰਦੇ ਉਹਨਾਂ ਨੂੰ ਵੀ ਮੱਥੇ ਵੱਟ ਪਾਉਂਦੀ, ਅੰਦਰ ਗੇਟ ਲਾ ਕੇ ਬਸ ਇਕੱਲੀ ਹੋਈ ਫੋਨ ਤੇ ਲੱਗੀ ਰਹਿੰਦੀ। ਤਾਂ ਉਹ ਜਿਹੜਾ ਛੋਟਾ ਬੱਚਾ ਹੈ, ਜਨਮ ਤੋਂ ਹੀ ਲੈ ਕੇ ਉਹਨੇ ਕੁੜੀ ਨੇ ਨਹੀਂ ਸਾਂਭਿਆ ਉਹ। ਉਹ ਦਾਦੇ ਦਾਦੀ ਨੇ ਪਾਲਿਆ। ਰਾਤ ਨੂੰ ਉਹਦਾ ਪਿਓ ਨਾਲ ਪਾਉਂਦਾ ਮੁੰਡੇ ਨੂੰ। ਜੇ ਬੱਚਾ ਰਾਤ ਨੂੰ ਉੱਠਦਾ ਹੈ, ਉਹੀ ਉਹਨੂੰ ਦੁੱਧ ਗਰਮ ਕਰਕੇ ਪਿਆਉਂਦਾ ਬੱਚੇ ਨੂੰ, ਉਹੀ ਉਹਨੂੰ ਸਾਂਭਦਾ ਰੋਂਦੇ ਨੂੰ। ਬੱਚਾ ਵੀ ਮਾਂ ਕੋਲ ਕਹਿੰਦੇ ਬਿਲਕੁਲ ਨਹੀਂ ਝਾਕਦਾ ਮਾਂ ਵੱਲ, ਦਾਦਾ ਦਾਦੀ ਦਾ ਤੇ ਆਪਦੇ ਪਿਓ ਦਾ ਹੀ ਮੋਹ ਕਰਦਾ, ਕਿਉਂਕਿ ਬੱਚਾ ਤਾਂ ਲਾਡ ਪਿਆਰ ਦਾ ਹੀ ਹੁੰਦਾ। ਤਾਂ ਹੁਣ ਕਹਿੰਦੇ ਉਸ ਦਿਨ ਉਹ ਕੀ ਹੋਇਆ ਸੀ ਵੀ ਉਹ ਕਸਟਡੀ ਜਿਵੇਂ ਦੇ ਦਿੰਦੇ ਨੇ ਨਾ, ਮਾਂ ਨੂੰ ਦਿੰਦੇ ਨੇ ਵੀ ਪਹਿਲਾਂ 5 ਸਾਲ ਬੱਚਾ ਮਾਂ ਨਾਲ ਰਹੂਗਾ। ਹੁਣ ਇਹ ਪਤਾ ਨਹੀਂ ਕਿਹਦੇ ਇਹੋ ਜਿਹੇ ਰੂਲ ਬਣਾਏ ਹੋਏ ਨੇ, ਮਾਂ ਰੱਖਣਾ ਨਹੀਂ ਚਾਹੁੰਦੀ, ਬੱਚਾ ਰਹਿਣਾ ਨਹੀਂ ਚਾਹੁੰਦਾ, ਬੱਚਾ ਦਾਦਾ ਦਾਦੀ ਤੇ ਨਾਲੇ ਦੇਖੋ 2 ਸਾਲ ਦਾ ਬੱਚਾ ਹੈ, ਬੱਚਾ ਪਿਓ ਕੋਲ ਰਹਿਣਾ ਚਾਹੁੰਦਾ ਹੈ। ਉਹ ਕੁੜੀ ਨੇ ਬਹੁਤ ਧੱਕੇ ਨਾਲ ਫੜਿਆ ਉਹ ਤੋਂ ਬੱਚਾ, ਬੱਚਾ ਜਾ ਨਹੀਂ ਸੀ ਰਿਹਾ ਔਰ ਕਿੰਨਾ ਰੋ ਰਿਹਾ ਸੀ ਬੱਚਾ। ਤੇ ਇਹ ਕੁੜੀ ਦੀ ਇਹਦੇ ਨਾਲ, ਮੁੰਡੇ ਨਾਲ ਬਣਦੀ ਨਹੀਂ ਸੀ ਬਿਲਕੁਲ ਹੀ, ਨਾ ਉਹਦੇ ਮਾਂ-ਬਾਪ ਨਾਲ। ਤਾਂ ਉਹ ਫੋਨ ਤੇ ਕਿਸੇ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ। ਜੇ ਉਹ ਮੁੰਡੇ ਨੇ ਉਹਨੂੰ ਪੁੱਛਿਆ, ਗੁਰਲਾਲ ਹੈ ਮੁੰਡੇ ਦਾ ਨਾਂ, ਉਹ ਕਹਿੰਦਾ ਵੀ ਜੇ ਮੈਂ ਉਹਨੂੰ ਪੁੱਛਿਆ ਵੀ ਤੂੰ ਕਿਹਦੇ ਨਾਲ ਗੱਲਾਂ ਕਰਦੀ ਹੈ, ਕਹਿ ਦਿੰਦੀ ਮੇਰੀ ਫਰੈਂਡ ਹੈ। ਪਹਿਲਾਂ ਤਾਂ ਕਹਿੰਦਾ 6 ਕੁ ਮਹੀਨੇ ਤਾਂ ਮੈਂ ਸੋਚਿਆ ਵੀ ਚੱਲ ਹੋਣੀ ਆ ਇਹਦੀ ਕੋਈ ਫਰੈਂਡ ਹੋਣੀ ਆ, ਗੱਲਬਾਤ ਕਰ ਲੈਂਦੇ ਨੇ। ਫੇਰ ਕਹਿੰਦਾ ਇਹ ਬੰਦ ਕਰਕੇ ਕਮਰਾ ਅੰਦਰ ਬਹਿ ਕੇ ਹੌਲੀ ਹੌਲੀ ਗੱਲਾਂ ਕਰਦੀ, ਕਹਿੰਦਾ ਮੈਂ ਫਿਰ ਇਹਨੂੰ ਸੁਣਦਾ। ਤੇ ਫੇਰ ਕਹਿੰਦਾ ਮੈਂ ਇਹਦੀਆਂ ਰਿਕਾਰਡ ਕਾਲਾਂ ਕਢਾਈਆਂ, ਉਹਦੇ ਵਿੱਚ ਕਹਿੰਦਾ ਉਹ ਨੰਬਰ ਇੱਕੋ ਹੀ ਨੰਬਰ ਹੈ ਜਿਹਦੇ ਨਾਲ ਉਹ ਗੱਲਾਂ ਕਰਦੀ ਹੈ ਲੰਬਾ ਲੰਬਾ ਸਮਾਂ, ਰਾਤ ਨੂੰ ਵੀ ਕਹਿੰਦਾ 2-2:30 ਵਜੇ ਉੱਠ ਕੇ ਵੀ ਉਹਦੇ ਨਾਲ ਗੱਲਾਂ ਕਰਦੀ।
ਤੇ ਕਹਿੰਦਾ ਮੈਨੂੰ ਕਹਿੰਦੀ ਹੈ ਵੀ ਜੇ ਮੇਰਾ ਵੱਸ ਚੱਲੇ ਨਾ ਤਾਂ ਤੈਨੂੰ ਕੁਛ ਦੇ ਕੇ ਮਾਰਦਾਂ। ਮੁੰਡੇ ਆਪਦੇ ਪਤੀ ਨੂੰ ਕਹਿੰਦੀ, ਜੇ ਮੇਰਾ ਵੱਸ ਚੱਲੇ ਤੈਨੂੰ ਕੁਛ ਦੇ ਕੇ ਮਾਰਦਾਂ। ਦੇਖ ਲਓ ਹਾਲ ਕੁੜੀਆਂ ਦੇ ਕੀ ਹੋ ਰਹੇ ਨੇ। ਤਾਂ ਉਹ ਹੁਣ ਜਦੋਂ ਵੱਸ ਚੱਲਿਆ ਹੀ ਨਹੀਂ ਉਹਦਾ ਕੋਈ, ਹੁਣ ਉਹ ਘਰ ਛੱਡ ਕੇ ਚਲੀ ਗਈ ਸੀ। ਸਵੇਰੇ ਹਨੇਰੇ ਚਲੀ ਗਈ ਕਹਿੰਦੇ। ਕਹਿੰਦਾ ਅਸੀਂ ਸੋਚਿਆ ਵੀ ਅੱਗੇ ਵੀ ਚੱਲ 2:30-3 ਵਜੇ ਤਾਂ ਤੁਰੀ ਫਿਰਦੀ ਹੁੰਦੀ ਹੈ, ਵੀ ਚੱਲ ਅੱਜ ਵੀ ਐਂ ਉੱਠੀ ਹੋਊਗੀ। ਕਹਿੰਦਾ ਅਸੀਂ ਸਾਰੇ ਪਏ ਸੀ। ਕਹਿੰਦਾ ਸਾਨੂੰ ਤਾਂ ਜਦੋਂ ਅਸੀਂ ਸਵੇਰੇ ਉੱਠੇ, ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਵੀ ਇਹ ਤਾਂ ਹੈ ਹੀ ਨਹੀਂ ਘਰੇ। 5, 5:30 ਵਜੇ ਦੇਖਿਆ। ਕਹਿੰਦਾ ਸਾਰੇ ਲੱਭੀ ਲੁੱਭੀ, ਸਾਨੂੰ ਕਿਤੇ ਨਾ ਮਿਲੀ। ਕਹਿੰਦਾ ਫਿਰ ਮੈਂ ਆਪਦੇ ਸਹੁਰਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਆਉਂਦੇ ਹਾਂ, ਆਪਾਂ ਰਲ ਕੇ ਭਾਲਦੇ ਹਾਂ। ਤਾਂ ਮਿਲੀ ਕਿੱਥੋਂ ਹੈ? ਪੁਲਿਸ ਨੂੰ ਮਿਲੀ ਹੈ 3-4 ਦਿਨਾਂ, 4-5 ਦਿਨਾਂ ਬਾਅਦ ਮੋਹਾਲੀ ਤੋਂ। ਕੁੜੀ ਹੈ ਜਿਹੜੀ, ਉਹਦਾ ਚਾਲ ਚੱਲਣ ਗਲਤ ਹੈ, ਤੇ ਵੀ ਜੇ ਤੇਰਾ ਚਾਲ ਚੱਲਣ, ਤੇਰੀ ਇਹਦੇ ਨਾਲ ਨਹੀਂ ਬਣਦੀ, ਤੂੰ ਆਪਦਾ ਤਲਾਕ ਲੈ ਕੇ ਘਰੇ ਬਹਿ ਜਾ ਆਪਦੇ। ਪਰ ਜਦੋਂ ਉਹ ਕੁੜੀ ਘਰੋਂ ਚਲੀ ਗਈ, ਉਹਦੇ ਮਾਂ ਪਿਓ ਨੇ ਇਲਜ਼ਾਮ ਲਾਇਆ ਸਹੁਰਿਆਂ 'ਤੇ, ਕਹਿੰਦੇ ਤੁਸੀਂ ਸਾਡੀ ਕੁੜੀ ਨੂੰ ਮਾਰ ਕੇ ਖਪਾਤਾ ਕਿਤੇ। ਦੇਖ ਲਓ, ਫੇਰ 5-6 ਦਿਨਾਂ ਬਾਅਦ ਪੁਲਿਸ ਨੇ ਜਦੋਂ ਲੱਭੀ ਮੋਹਾਲੀ ਤੋਂ, ਪੁਲਿਸ ਨੇ ਕੁਛ ਨਹੀਂ ਦੱਸਿਆ ਵੀ ਇਹ ਸਾਨੂੰ ਮੋਹਾਲੀ ਦੇ ਗੁਰਦੁਆਰੇ ਤੋਂ ਕਿਤੋਂ ਮਿਲੀ ਹੈ, ਬਸ ਇੰਨਾ ਹੀ ਦੱਸਿਆ ਵੀ ਕੋਈ ਇਹਦੇ ਨਾਲ ਸੀ ਜਾਂ ਨਾ, ਇਕੱਲੀ ਸੀ ਕਿ ਕਿਸੇ ਦੇ ਨਾਲ ਸੀ, ਹੋਰ ਕਹਿੰਦੇ ਕੁਛ ਨਹੀਂ ਦੱਸ ਰਹੀ ਪੁਲਿਸ ਵੀ। ਤਾਂ ਉਸ ਦਿਨ ਦੇਖ ਲਓ, ਜਦੋਂ ਕੋਰਟ ਨੇ ਉਹਨੂੰ ਕਸਟਡੀ ਦੇਤੀ ਵੀ ਬੱਚਾ ਮਾਂ ਨੂੰ ਮਿਲਣਾ ਚਾਹੀਦਾ, ਪਰ ਬੱਚਾ ਮਾਂ ਕੋਲ ਰਹਿਣਾ ਨਹੀਂ ਚਾਹੁੰਦਾ। ਦੇਖੋ ਕਿੰਨਾ ਉਹ ਸੀਨ ਇੰਨਾ ਭੈੜਾ ਸੀ ਨਾ, ਮੈਨੂੰ ਲੱਗਦਾ ਹਰ ਬੰਦੇ ਦੀ ਅੱਖ ਪਾਣੀ ਦੀ ਭਰੀ ਹੋਊ ਉਸ ਦਿਨ, ਹਰ ਬੰਦਾ ਰੋਂਦਾ ਸੀ ਦੇਖ ਕੇ ਵੀ ਕਿੰਨੀ ਮਾੜੀ ਗੱਲ ਹੈ ਇਹ। ਤੇ ਉਹ ਮੁੰਡਾ ਕਹਿੰਦਾ ਵੀ ਅਸੀਂ ਬਹੁਤ ਸਮਝਾਈ ਮੈਂ ਉਹ, ਕਹਿੰਦਾ ਵੀ ਤੂੰ ਐ ਨਾ ਕਰ, ਵੀ ਤੂੰ ਹੁਣ ਤੇਰੇ ਬੱਚਾ ਵੀ ਹੈ, ਤੂੰ ਬੱਚੇ ਬਾਰੇ ਸੋਚ। ਕਹਿੰਦਾ ਫਿਰ ਮੇਰੇ ਕੋਲੇ ਮੰਨ ਜਾਂਦੀ ਸੀ ਵੀ ਹਾਂ ਮੈਂ ਅੱਗੇ ਤੋਂ ਨਹੀਂ ਫੋਨ ਕਰਦੀ, ਵੀ ਮੈਂ ਐਵੇਂ ਗਲਤ ਗੱਲ ਕਰਦੀ ਹਾਂ, ਵੀ ਅੱਗੇ ਤੋਂ ਨਹੀਂ ਕਰਦੀ, ਪਰ ਹਟੀ ਹੈ ਨਹੀਂ। ਉਹਦੇ ਮਾਂ-ਬਾਪ ਨੂੰ ਵੀ ਸਾਰਾ ਪਤਾ ਸੀ ਕਹਿੰਦੇ, ਉਹ ਵੀ ਕਹਿੰਦੇ ਵੀ ਕੋਈ ਨਾ ਅਸੀਂ ਸਮਝਾਵਾਂਗੇ, ਪਰ ਸਮਝੀ ਹੈ ਨਹੀਂ ਕਿਸੇ ਤੋਂ। ਫਿਰ ਉਹਦੀ ਭੈਣ ਦਾ ਵਿਆਹ ਸੀ ਤੇ ਉੱਥੇ ਵੀ ਕਾਫੀ ਰੌਲਾ ਪਾ ਕੇ ਆਈ ਹੈ ਫਿਰ ਇਹ, ਕਿਉਂ ਮੁੰਡੇ ਨੇ ਦੱਸਿਆ ਉਹਨਾਂ ਨੂੰ ਸਾਰਿਆਂ ਨੂੰ ਵੀ ਇਹ ਐਂ ਕਰਦੀ ਆ। ਤਾਂ ਘਰ ਦੇ ਕਹਿੰਦੇ ਹੀ ਨੇ ਮਾਂ ਪਿਓ। ਹੁਣ ਮਾਂ ਪਿਓ ਦੀ ਨਹੀਂ ਸਮਝ ਆਉਂਦੀ, ਕਦੇ ਤਾਂ ਉਹ ਕੁੜੀ ਕੰਨੀ ਦੇ ਹੋ ਜਾਂਦੇ ਨੇ, ਕਦੇ ਜਮਾਈ ਕੰਨੀ ਦੇ ਹੋ ਜਾਂਦੇ ਨੇ। ਪਤਾ ਨਹੀਂ ਕੁੜੀ ਨਾਲ ਰਲੇ ਹੋਏ ਨੇ, ਕੁੜੀ ਨੂੰ ਤਾਂ ਹੀ ਐਡੀ ਸ਼ਹਿ ਹੋਊਗੀ ਵੀ ਮੇਰੇ ਤਾਂ ਮਾਂ ਪਿਓ ਵੀ ਕੁਛ ਨਹੀਂ ਕਹਿੰਦੇ।
ਵੀ ਜੇ ਤੁਹਾਨੂੰ ਪਤਾ ਸੀ ਤੁਹਾਡੀ ਧੀ ਦੇ, ਉਹਦਾ ਬਾਪ ਨੇ ਕਹੀ ਹੈ ਇਹ ਗੱਲ, ਕਹਿੰਦਾ ਵੀ ਹਾਂ ਸਾਡੀ ਕੁੜੀ, ਅਸੀਂ ਇਹਨੂੰ ਬਹੁਤ ਸਮਝਾਇਆ ਕੁੜੀ ਨੂੰ, ਉਹ ਇੱਥੇ ਸਹੁਰੀਂ ਆ ਕੇ ਵੀ ਸਮਝਾ ਕੇ ਗਿਆ, ਕਹਿੰਦਾ ਇਹੋ ਜਿਹੇ ਕੰਮ ਤੇਰੇ ਹੁਣ ਨਹੀਂ ਚੱਲਣੇ। ਕਹਿੰਦਾ ਇਹਦਾ ਮਤਲਬ ਕੁੜੀ ਪਹਿਲਾਂ ਤੋਂ ਹੀ ਇਹੀ ਜਿਹੀ ਹੋਣੀ ਹੈ। ਵੀ ਤੁਸੀਂ ਦੂਜੇ ਦਾ ਘਰ ਤਾਂ ਨਾ ਪੱਟੋ, ਜੇ ਤੁਸੀਂ ਨਹੀਂ ਇਹਨੇ ਵਸਣਾ। ਹੁਣ ਲੋਕ ਕਹੀ ਜਾਂਦੇ ਨੇ ਕਿ ਕੁੜੀ ਤਾਂ ਇੰਨੀ ਸੋਹਣੀ ਆ ਕਿ ਮੁੰਡਾ ਕੁਛ ਵੀ ਨਹੀਂ, ਉਹ ਤਾਂ ਪਹਿਲਾਂ ਵੀ ਦੇਖ ਕੇ ਕਰਿਆ ਹੋਊ ਅਗਲੇ ਨੇ। ਸੋਹਣੀ ਤਾਂ ਪਹਿਲਾਂ ਸੋਹਣੀਆਂ ਹੀ ਸਿਆਪੇ ਛੇੜਦੀਆਂ ਨੇ ਇਹ। ਜੇ ਤੂੰ ਬਾਹਲੀ ਸੋਹਣੀ ਹੈ, ਤੂੰ ਪਹਿਲਾਂ ਹੀ ਜਵਾਬ ਦੇ ਦੇ ਵੀ ਮੈਂ ਤਾਂ ਸੋਹਣੇ ਨਾਲ ਕਰਾਉਂਗੀ, ਅਕਲ ਚਾਹੇ ਪੈਸੇ ਦੀ ਨਾ ਹੋਵੇ। ਹੁਣ ਜਿਹਦੇ ਖਾਤਰ ਛੱਡ ਕੇ ਗਈ ਆ, ਉਹ ਨਾਲੇ ਕਿਸੇ ਨੇ ਨਹੀਂ ਸਾਂਭਣੀ ਇਹੀ ਜਿਹੀ ਨੂੰ। ਕਿਉਂ ਹੁਣ ਉਸ ਬੱਚੇ ਦਾ ਵੀ ਖਤਰਾ ਬਣਿਆ ਹੋਇਆ, ਕਹਿੰਦੇ ਵੀ ਇਹ ਤਾਂ ਬੱਚੇ ਨੂੰ ਬਹੁਤ ਮਾਰਦੀ ਸੀਗੀ, 2 ਸਾਲ ਦੇ ਬੱਚੇ ਨੂੰ, ਤਾਂ ਹੀ ਤਾਂ ਬੱਚਾ ਉਹਦਾ ਮੋਹ ਨਹੀਂ ਕਰਦਾ, ਨਹੀਂ ਬੱਚਾ ਮਾਂ ਤੋਂ ਬਿਨਾਂ 10 ਮਿੰਟ ਨਹੀਂ ਰਹਿੰਦਾ ਹੁੰਦਾ। ਬੱਚੇ ਨੂੰ ਕੋਈ ਉਹ ਨਹੀਂ ਸੀ ਵੀ ਮੇਰੀ ਮਾਂ ਹੈ ਕਿ ਕੌਣ ਹੈ, ਕਿਉਂਕਿ ਉਹ ਬੱਚੇ ਨੂੰ ਕੁੱਟਦੀ ਮਾਰਦੀ ਸੀ, 2 ਸਾਲ ਦਾ ਜਵਾਕ ਦੇਖ ਲਓ। ਹੈਂ, ਪਤਾ ਨਹੀਂ ਭਾਈ ਦੁਨੀਆ ਨੂੰ ਕੀ ਹੋ ਰਿਹਾ। ਕਲਯੁੱਗ ਤਾਂ ਕਿੰਨੇ ਚਿਰਾਂ ਤੋਂ ਸੁਣ ਰਹੇ ਹਾਂ ਵੀ ਕਲਯੁੱਗ ਆ, ਤਾਂ ਹੁਣ ਘੋਰ ਕਲਯੁੱਗ ਹੀ ਚੱਲ ਪਿਆ। ਅਤੇ ਹੁਣ ਐਂ ਲੱਗਦਾ ਵੀ ਇਹ ਤਾਂ ਜੇ ਹੋਰ ਰਹਿੰਦੀ ਖਬਰ ਹੈ, ਇਹਨੂੰ ਮੁੰਡੇ ਨੂੰ ਵੀ ਮਾਰ ਹੀ ਦਿੰਦੀ, ਜਦੋਂ ਉਹ ਕਹਿ ਰਹੀ ਸੀ ਵੀ ਜੇ ਮੇਰਾ ਵੱਸ ਚੱਲੇ ਤੈਨੂੰ ਕੁਛ ਦੇ ਕੇ ਮਾਰਦਾ। ਅਤੇ ਮੁੰਡਾ ਕਹਿੰਦਾ ਮੈਨੂੰ ਕੁੱਟਦੀ ਵੀ ਹੁੰਦੀ, ਕਹਿੰਦਾ ਮੇਰੀ ਦਾੜ੍ਹੀ ਪੱਟ ਦਿੰਦੀ, ਮੇਰੇ ਕਹਿੰਦਾ ਐਂ ਕੱਪੜੇ ਮੇਰੇ ਪਾੜ ਦਿੰਦੀ, ਕਹਿੰਦਾ ਖਿੱਚ ਕੇ ਮੇਰੀ ਟੀ-ਸ਼ਰਟ ਪਾੜ ਦਿੰਦੀ। ਅਤੇ ਕਹਿੰਦਾ ਕਈ ਵਾਰੀ ਤਾਂ ਮੇਰਾ ਗਲ ਦੱਬਿਆ, ਕਹਿੰਦਾ ਮੇਰੇ ਮਾਂ ਪਿਓ ਨੇ ਛਡਾਇਆ ਆ ਕੇ। ਦੇਖ ਲਓ ਤੁਸੀਂ, ਉਹ ਵੀ ਧੀਆਂ ਸੀ ਜਿਹੜੀਆਂ ਸਾਡੇ ਜ਼ਮਾਨੇ 'ਚ ਸਾਥੋਂ ਪਹਿਲਾਂ ਵੀ ਕਦੇ ਕਿਸੇ ਨੂੰ ਜਿੱਥੇ ਮਾਂ ਪਿਓ ਨੇ ਰਿਸ਼ਤਾ ਕਰਤਾ ਕਰਤਾ, ਚਾਹੇ ਉੱਥੇ ਨਿਭਦੀ ਹੈ ਨਾ ਨਿਭਦੀ ਹੈ, ਬਸ ਐਡਜਸਟ ਕਰਨਾ ਔਰ ਕਰਦਾ ਵੀ ਹੈ ਬੰਦਾ। ਅਤੇ ਚਾਹੇ ਸਹੁਰੇ ਗਾਹਾਂ ਚੰਗੇ ਲੱਗਦੇ ਨੇ ਚਾਹੇ ਨਹੀਂ, ਪਰ ਰਹਿਣਾ ਉੱਥੇ ਹੀ ਪੈਂਦਾ। ਕਦੇ ਨਹੀਂ ਸੀ ਧੀਆਂ ਨੇ ਕਿਹਾ ਵੀ ਸਾਨੂੰ ਤਾਂ ਪਸੰਦ ਨਹੀਂ। ਜੋ ਮਾਂ ਪਿਓ ਨੇ ਕਰਤਾ ਧੀਆਂ ਨੂੰ ਮਨਜ਼ੂਰ ਹੈ। ਪਤਾ ਨਹੀਂ ਹੁਣ ਤਾਂ ਕੀ ਸਾਰੀ ਕੋਈ ਗਲਤ ਹਵਾ ਫਿਰ ਰਹੀ ਆ। ਮੁੰਡਿਆਂ ਵਾਲੇ ਹੁਣ ਡਰ ਰਹੇ ਨੇ ਵੀ ਕੁੜੀਆਂ ਤੋਂ ਵੀ ਪਤਾ ਨਹੀਂ। ਸਾਡੇ ਇੱਕ ਇੱਥੇ ਨੇੜੇ ਰਿਸ਼ਤਾ ਹੈ, ਉਹ ਮੁੰਡਾ ਨੌਜਵਾਨ ਹੈ, ਹੁਣ 28-29 ਸਾਲ ਦਾ ਹੋ ਗਿਆ, ਉਹ ਮੁੰਡਾ ਸੈੱਟ ਹੈ, ਜੋਬ ਕਰਦਾ। ਉਹ ਕੁੜੀ ਦੇਖਦੇ ਨੇ ਤਾਂ ਮੁੰਡਾ ਕੁਛ ਨਹੀਂ ਖਾਂਦਾ ਪੀਂਦਾ, ਮੰਦਰ ਜਾਂਦਾ ਹੈਗਾ, ਬਾਣੀਆਂ ਦਾ ਮੁੰਡਾ। ਤਾਂ ਕੁੜੀ ਪਸੰਦ ਨਹੀਂ ਉਹਨੂੰ ਕਰ ਰਹੀ ਮੁੰਡੇ ਨੂੰ, ਕਹਿੰਦੀ ਮੇਰੇ ਸ਼ੌਂਕ ਕੀ ਪੂਰੇ ਕਰੂ ਇਹ, ਕਹਿੰਦੀ ਜਿਹੜਾ ਕੋਈ ਖਾਂਦਾ ਪੀਂਦਾ ਹੀ ਨਹੀਂ ਕੋਈ ਚੀਜ਼, ਕਹਿੰਦੀ ਇਹਨੂੰ ਕੋਈ ਮਾੜੀ ਮੋਟੀ ਡਰਿੰਕ ਤਾਂ ਕਰਨੀ ਚਾਹੀਦੀ ਹੈ। ਲੈ ਦੱਸੋ ਜੀ, ਆਹ ਹਾਲ ਕੁੜੀਆਂ ਦੇ ਨੇ। ਆਪਾਂ ਤਾਂ ਭਾਲਦੇ ਹਾਂ ਵੀ ਸਮਾਂ ਨਸ਼ੇ ਪੱਤੇ ਤੋਂ ਦੂਰ ਹੋਵੇ ਬੰਦਾ, ਇਹੋ ਜਿਹਾ ਮੁੰਡਾ ਲੱਭੀਏ ਜਿਹੜਾ ਨਸ਼ਾ ਪੱਤਾ ਨਾ ਕਰੇ, ਗੁਰੂ ਮੰਦਰ ਜਾਂਦਾ, ਧਾਰਮਿਕ ਥਾਂ 'ਤੇ। ਚਲੋ ਜਿਹੜਾ ਆਪਾਂ ਗੁਰੂ ਘਰ ਨੂੰ ਮੰਨਦੇ ਹਾਂ, ਜਿਹੜਾ ਕੋਈ ਮੰਦਰ ਨੂੰ ਮੰਨਦਾ, ਮਸਜਿਦਾਂ ਨੂੰ ਮੰਨਦੇ ਨੇ ਲੋਕ, ਆਪੋ ਆਪਦੇ ਧਰਮ ਨੂੰ ਮੰਨਦਾ ਹਰ ਬੰਦਾ, ਉਹ ਚੰਗੀ ਹੋਈ ਗੱਲ ਹੈ ਜੇ ਉਹ ਮੰਦਰ ਜਾਂਦਾ। ਕਹਿੰਦੀ ਮੈਂ ਤਾਂ ਵਿਆਹ ਹੀ ਉਹਦੇ ਨਾਲ ਕਰਾਉਣਾ। ਕਈ ਕੁੜੀਆਂ ਨੇ ਮੁੰਡੇ ਨਾਲ ਗੱਲ ਕਰਕੇ ਹੀ ਛੱਡਤਾ ਵੀ ਤੂੰ ਤਾਂ ਕੋਈ ਡਰਿੰਕ ਹੀ ਨਹੀਂ ਕਰਦਾ, ਤੂੰ ਫਿਰ ਕਾਹਦਾ, ਕਿ ਅੱਜ ਕੱਲ੍ਹ ਤਾਂ ਲੋਕ ਇਹੋ ਜਿਹਾ ਹੈ ਹੀ ਨਹੀਂ ਕੋਈ ਵੀ ਜਿਹੜਾ ਡਰਿੰਕ ਵੀ ਨਾ ਕਰੇ। ਬਹੁਤਾ ਬਾਹਲੀ ਵੱਡੀ ਚੀਜ਼ ਤਾਂ ਕੀ ਕਿ ਜਿਹੜਾ ਕੋਈ ਡਰਿੰਕ ਤਾਂ ਕਰੇ ਮਾੜੀ ਮੋਟੀ, ਅਖੇ ਤੂੰ ਸਾਡੇ ਸ਼ੌਂਕ ਕਿੱਥੋਂ ਪੂਰੇ ਕਰ ਦੇਂਗਾ। ਲਓ ਦੱਸੋ ਜੀ, ਇਹ ਮੈਂ ਕੰਨਾਂ ਨਾਲ ਸੁਣੀ ਹੋਈਆਂ ਗੱਲਾਂ ਨੇ ਗੁਆਂਢ 'ਚ ਸਾਡੇ। ਭਾਈ ਬਚ ਕੇ, ਜਿਹਨੇ ਰਿਸ਼ਤਾ ਕਰਨਾ ਹੁਣ ਤਾਂ ਦੇਖ ਭਾਲ ਕੇ। ਹੁਣ ਤਾਂ ਅੱਗੇ ਕਹਿੰਦੇ ਅੰਗਲੀ ਸੰਗਲੀ 'ਚੋਂ ਰਿਸ਼ਤਾ ਲੈ ਲਓ, ਵਧੀਆ ਹੁੰਦਾ। ਹੁਣ ਤਾਂ ਉਹ ਵੀ ਨਹੀਂ ਕੋਈ ਅੰਗਲੀ ਸੰਗਲੀ 'ਚੋਂ ਕਰਾ ਦੇ ਕਿਸੇ ਨੂੰ, ਸੰਗ ਸ਼ਰਮ ਹੀ ਨਹੀਂ ਰਹੀ ਕਿਸੇ ਦੀ। ਸੋ ਮੈਂ ਤਾਂ ਇਹ ਤੁਹਾਨੂੰ, ਮੈਂ ਕਿਹਾ ਕਿਸੇ ਨੂੰ ਪਤਾ ਹੁੰਦਾ, ਕਿਸੇ ਨੂੰ ਨਹੀਂ, ਮੈਂ ਕਿਹਾ ਚੱਲ ਆਹ ਤੁਹਾਨੂੰ ਗੱਲ ਦੱਸਦੀ ਹਾਂ ਇੰਨੀ ਕੁ ਵੀ ਦੇਖ ਲਓ। ਉਹ ਸਾਰੇ ਹੀ ਮੈਨੂੰ ਲੱਗਦਾ ਜਿੰਨੇ ਲੋਕਾਂ ਨੇ ਦੇਖੀ ਆ ਉਸ ਦਿਨ ਸਭ ਦੇ ਅੱਖਾਂ 'ਚ ਹੰਝੂ ਸੀਗੇ, ਜਦੋਂ ਬੱਚਾ ਧੱਕੇ ਨਾਲ ਤੋੜਿਆ ਉਹਨੇ ਪਿਓ ਨਾਲੋਂ ਕੁੜੀ ਨੇ, ਤੇ ਕੁੜੀ ਹੱਸ ਰਹੀ। ਮਾਹੌਲ ਕਿਹੋ ਜਿਹਾ ਬਣਿਆ ਹੋਇਆ, ਮੁੰਡਾ ਤੇ ਉਹਦਾ ਪਿਓ ਰੋ ਰਿਹਾ, ਉਹਦਾ ਮੁੰਡੇ ਦਾ ਪਿਓ, ਛੋਟੇ ਬੱਚੇ ਦਾ ਦਾਦਾ ਧਾਹਾਂ ਮਾਰ ਮਾਰ ਰੋ ਰਿਹਾ ਸੀ। ਕੁੜੀ ਮੌਜ ਨਾਲ ਹੱਸ ਰਹੀ ਹੈ, ਮੁਸਕਰਾ ਰਹੀ ਹੈ। ਸੋ ਇੰਨੀ ਕੁ ਤੁਹਾਨੂੰ ਗੱਲ ਦੱਸਣੀ ਸੀ। ਧੰਨਵਾਦ ਜੀ।